ਅੱਜ ਰਾਜਾ ਜਨਮੇਜਾ ਕਹਿੰਦੇ ਨੇ ਇਹਨੂੰ ਬੜਾ ਹੰਕਾਰੀ ਸੀ, ਬਹੁਤ ਹੰਕਾਰੀ। ਉਹਨੇ ਇੱਥੋਂ ਤੱਕ ਕ੍ਰਿਸ਼ਨ ਭਗਵਾਨ ਨੂੰ ਵੀ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਆਪਣੇ ਸਮੇਂ ਦੇ ਵਿੱਚ। ਉਹਦੇ ਵਜ਼ੀਰਾਂ ਨੇ ਬੜਾ ਸਮਝਾਇਆ ਕਿ ਆ ਰਾਜਨ, ਤੁਹਾਡੀ ਵੱਡ ਵਡੇਰਿਆਂ ਚ ਹੋਇਆ, ਇਵੇਂ ਨਹੀਂ ਬੋਲੀਦਾ। ਉਹ ਕਹਿੰਦਾ ਨਹੀਂ, ਇਹ ਇਵੇਂ ਕਿਵੇਂ ਹੋ ਗਿਆ? ਉਹਨੇ ਅਠਾਰਾਂ ਖੂਹੀਆਂ ਭਰਾ ਦਿੱਤੀਆਂ, ਜੇ ਅਵਤਾਰ ਹੀ ਇੰਨੀ ਦੁਨੀਆ ਕਾਹਤੋਂ ਮਰਵਾ ਦਿੱਤੀ? ਉਹ ਜੰਗ ਰੋਕ ਸਕਦਾ ਸੀ। ਪਰ ਪਿਆਰ ਵਾਲਿਓ, ਜਦੋਂ ਇਦਾਂ ਦੇ ਸਵਾਲ ਕੀਤੇ, ਵਜ਼ੀਰ ਸਿਆਣਾ ਹੀ ਕਹਿੰਦਾ ਵੀ ਮਹਾਰਾਜ ਇੰਜ ਕਰੀਏ, ਵਿਆਸ ਰਿਸ਼ੀ ਜੀ ਹੈਗੇ ਨੇ, ਆਓ ਉਹਨਾਂ ਕੋਲ ਚਲੇ ਜਾਈਏ। ਵਿਆਸ ਤੇ ਪਿਆਰ ਵਾਲੇ ਜਦੋਂ ਵਿਆਸ ਰਿਸ਼ੀ ਦੇ ਕੋਲ ਗਏ, ਉੱਥੇ ਜਾ ਕੇ ਸਵਾਲ ਕੀਤਾ, ਵਿਆਸ ਰਿਸ਼ੀ ਨੇ ਬੜਾ ਸਤਿਕਾਰ ਕੀਤਾ ਵੀ ਆਓ ਰਾਜਨ, ਉਹਦਾ ਆਓ ਭਗਤ ਕੀਤੀ। ਤੇ ਅੱਗੇ ਰਾਜਾ ਜਨਮੇਜਾ ਹੱਥ ਜੋੜ ਕੇ ਕਹਿੰਦਾ, ਕਹਿੰਦਾ ਸਾਹਿਬ ਜੀ ਨੇ ਬੇਨਤੀ ਕੀਤੀ ਵੀ ਰਾ- ਵੀ ਰਿਸ਼ੀ ਜੀ, ਮੇਰੇ ਸਵਾਲ ਦਾ ਜਵਾਬ ਦਿਓ। ਤੇ ਵਿਆਸ ਰਿਸ਼ੀ ਨੇ ਕਹਿ ਦਿੱਤਾ, ਭਾਈ ਤੇਰੇ ਸਵਾਲ ਦਾ ਮੇਰੇ ਕੋਲ ਜਵਾਬ ਨਹੀਂ ਹੈਗਾ। ਅਜੇ ਰਾਜੇ ਨੇ ਜਵਾਬ ਸਵਾਲ ਪੁੱਛਿਆ ਵੀ ਨਹੀਂ। ਕਹਿੰਦੇ ਜੀ ਤੇਰੇ ਸਵਾਲ ਦਾ ਮੇਰੇ ਕੋਲ ਜਵਾਬ ਨਹੀਂ ਹੈਗਾ। ਕਹਿੰਦਾ ਮਹਾਰਾਜ ਇਹ ਕਿਵੇਂ ਹੋ ਗਿਆ, ਮੈਂ ਤਾਂ ਸਵਾਲ ਕੀਤਾ ਹੀ ਨਹੀਂ। ਕਹਿੰਦੇ ਮੈਨੂੰ ਪਤਾ ਤੂੰ ਕੀ ਕਹਿਣਾ। ਕਹਿੰਦੇ ਤੂੰ ਇੱਕ ਸਵਾਲ ਦਾ ਜਵਾਬ ਦੂਜਾ ਫਿਰ ਕਰੇਗਾ, ਤੀਜਾ ਕਰੇਗਾ, ਮੇਰੇ ਕੋਲ ਇੰਨਾ ਟਾਈਮ ਨਹੀਂ, ਮੈਂ ਤੇਰੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਮਹਾਰਾਜ ਇੱਕੋ ਹੀ ਸਵਾਲ ਕਰੂੰਗਾ, ਮੈਨੂੰ ਜਵਾਬ ਦਿਓ। ਕਹਿੰਦਾ ਹਾਂ ਪੁੱਛ, ਕੀ ਕੀ ਚਾਹੁੰਦਾ ਹੈ? ਕਹਿੰਦਾ ਇਹ ਦੱਸੋ ਵੀ ਜਿਹੜਾ ਕ੍ਰਿਸ਼ਨ ਸੀ ਉਹ ਅਵਤਾਰ ਹੀ, ਉਹ ਪੂਰਨ ਅਵਤਾਰ ਹੀ, ਉਹ ਅਕਾਲ ਪੁਰਖ ਦਾ ਰੂਪ? ਕਹਿੰਦਾ ਹਾਂ ਉਹ ਅਵਤਾਰ ਹੀ। ਕਹਿੰਦਾ ਫਿਰ ਇੰਨੀ ਦੁਨੀਆ ਕਾਹਤੋਂ ਮਰਵਾਈ? ਕਹਿੰਦਾ ਤੈਨੂੰ ਮੈਂ ਕਹਿੰਦਾ ਦੂਜਾ ਸਵਾਲ ਨਹੀਂ ਕਰਨਾ, ਤੂੰ ਫਿਰ ਕਰ ਦਿੱਤਾ। ਕਹਿੰਦਾ ਹਾਂ ਚੱਲ ਤੂੰ ਕੀਤਾ, ਕਹਿੰਦਾ ਸੁਣ ਲੈ ਹੁਣ। ਕਹਿੰਦਾ ਏਦਾਂ ਹੋਣਾ ਹੀ, ਲਿਖਿਆ ਹੀ, ਲੇਖ ਨਾ ਮਿਟਾ ਹੇ ਸਖੀ, ਜੋ ਲਿਖਿਆ ਕਰਤਾਰ, ਜੋ ਲਿਖਿਆ ਉਹ ਮਿਟਣਾ ਨਹੀਂ ਹੈ। ਕਹਿੰਦੇ ਨੇ ਜਨਮੇਜੇ ਨੇ ਉਸ ਵੇਲੇ ਕਿਹਾ, ਕਹਿੰਦਾ ਮਹਾਰਾਜ ਇਹ ਕਿਵੇਂ? ਵਿਆਸ ਰਿਸ਼ੀ ਬੜੀ ਪ੍ਰਸੰਨਤਾ ਦੇ ਵਿੱਚ ਹੀ ਉਹਨੇ ਕਿਹਾ, ਕਹਿੰਦੇ ਰਾਜਨ ਸੁਣ ਲੈ ਹੁਣ, ਤੇਰਾ ਆਉਣ ਵਾਲਾ ਸਮਾਂ ਮੈਂ ਤੈਨੂੰ ਦੱਸਣ ਲੱਗਾ। ਤੈਨੂੰ ਕਿਸੇ ਨੇ ਘੋੜੀ ਦੇਣੀ ਹੈ, ਨਾ ਲਈ ਪਰ ਤੂੰ ਲੈ ਲੈਣੀ ਹੈ। ਜੇ ਘੋੜੀ ਲੈ ਲੇਗਾ ਉਹ ਤੇ ਸਵਾਰੀ ਨਾ ਕਰੀ, ਤੂੰ ਕਰ ਲੈਣੀ ਹੈ। ਜੇ ਸਵਾਰੀ ਕਰ ਵੀ ਲਵੇਂਗਾ, ਪੱਛਮ ਵੱਲ ਨੂੰ ਸ਼ਿਕਾਰ ਤੇ ਨਾ ਜਾਈਂ। ਜੇ ਚੱਲ ਵੀ ਜਾਏਗਾ ਤੈਨੂੰ ਇਸਤਰੀ ਮਿਲੇਗੀ ਸੁੰਦਰ, ਘਰ ਨਾ ਲਿਆਈ। ਜੇ ਘਰ ਵੀ ਲਿਆਏਗਾ ਤਾਂ ਵਿਆਹ ਨਾ ਕਰਾਈ। ਜੇ ਵਿਆਹ ਵੀ ਕਰਾ ਲੇਗਾ ਤੇ ਉਹਦਾ ਕਹਿਣਾ ਨਾ ਮੰਨੀ। ਕਹਿੰਦੇ ਨੇ ਰਾਜੇ ਜਨਮੇਜੇ ਨੇ ਏਦਾਂ ਹੀ ਕਿਹਾ ਕਿ ਮੈਂ ਕਦੋਂ ਕਰਾਂਗਾ? ਕਹਿੰਦੇ ਉਹ ਤੇਰੀ ਮੌਤ ਦਾ ਕਾਰਨ ਬਣੇਗੀ। ਜਦੋਂ ਇਹ ਗੱਲ ਕਹੀ ਤੇ ਪਿਆਰ ਵਾਲੇ ਉਸ ਵੇਲੇ ਜਨਮੇਜਾ ਘਰੇ ਆ ਗਿਆ। ਸਮਾਂ ਬਣਿਆ, ਕਿਸੇ ਦੀ ਵਛੇੜੀ ਬੜੀ ਸੋਹਣੀ ਨਿਕਲੀ, ਉਹਨੇ ਦਿੱਤੀ ਰਾਜੇ ਨੇ, ਫਿਰ ਤੇਰੇ ਕਾਠੀ ਲਾਉਣ ਵਾਲੀ ਹੈ। ਜਨਮੇਜੇ ਨੂੰ ਚੇਤਾ ਆ ਗਿਆ ਵੀ ਮੈਨੂੰ ਰੋਕਿਆ ਸੀ। ਕਹਿੰਦਾ ਕੋਈ ਨਹੀਂ ਲੈ ਲੈਣਾ, ਮੈਂ ਕਾਠੀ ਨਹੀਂ ਲਾਵਾਂਗਾ। ਇੱਕ ਦਿਨ ਵਜ਼ੀਰਾਂ ਨੇ ਕਿਹਾ, ਮਹਾਰਾਜ ਏਡੀ ਤੁਹਾਡੀ ਘੋੜੀ ਹੈ, ਤੁਸੀਂ ਕਾਠੀ ਤੁਹਾਡੇ ਕਾਠੀ ਲਾਉਣ ਵਾਲੀ ਹੈ, ਤੁਸੀਂ ਨਹੀਂ ਲਾਉਣੀ ਤੇ ਕਿਹਨੇ ਲਾਉਣੀ ਹੈ? ਕਹਿੰਦਾ ਚਲ ਕੋਈ ਨਹੀਂ ਕਾਠੀ ਲਾ ਲੈਣਾ, ਮੈਂ ਪੱਛਮ ਵੱਲ ਨੂੰ ਨਹੀਂ ਜਾਵਾਂਗਾ।
ਕੁਦਰਤੀ ਸ਼ਿਕਾਰ ਖੇਡਣ ਗਿਆ, ਉਹ ਪੱਛਮ ਵੱਲ ਨੂੰ ਹਿਰਨ ਅੱਗੇ ਦੌੜ ਪਿਆ। ਕਹਿੰਦਾ ਮੈਨੂੰ ਰੋਕਿਆ ਸੀ ਵੀ ਪੱਛਮ ਵੱਲ ਨੂੰ ਜਾਣਾ ਨਹੀਂ ਹੈ। ਚੱਲ ਕਹਿੰਦਾ ਚਲੇ ਜਾਣਾ, ਮੈਨੂੰ ਇਸਤਰੀ ਮਿਲੂਗੀ, ਮੈਂ ਨਹੀਂ ਬੁਲਾਵਾਂਗਾ। ਖੈਰ ਪੱਛਮ ਵੱਲ ਚਲੇ ਜਾਂਦਾ, ਇਸਤਰੀ ਮਿਲਦੀ, ਕਹਿੰਦਾ ਚੱਲ ਮੈਨੂੰ ਘਰ ਨਹੀਂ ਲਿਆਵਾਂਗਾ। ਇਸਤਰੀ ਨੂੰ ਬੁਲਾ ਲੈਂਦਾ, ਘਰ ਵੀ ਲਿਆਂਦਾ, ਅਖੀਰ ਉਹਨਾਂ ਵਿਆਹ ਵੀ ਕਰਾ ਲੈਂਦਾ। ਜਿਹੜੇ ਜਿੱਥੋਂ ਉਹਨੇ ਰੋਕਿਆ ਉਹ ਕੰਮ ਕਰਦਾ, ਕੋਈ ਲਿਖੇ ਹੋਏ ਨਾ। ਕਹਿੰਦੇ ਨੇ ਉਹਨੇ ਕਿਹਾ ਵੀ ਉਹਦੀ ਇਸਤਰੀ ਨੇ ਕਿਹਾ ਵੀ ਮੈਂ ਅਠਾਰਾਂ ਬ੍ਰਾਹਮਣਾਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੀ ਹਾਂ, ਨਾਬਾਲਗਾਂ ਨੂੰ। ਕਹਿੰਦੇ ਨੇ ਉਸ ਵੇਲੇ ਉਹਨੇ ਅਠਾਰਾਂ ਬ੍ਰਾਹਮਣਾਂ ਨੂੰ, ਬੱਚਿਆਂ ਨੂੰ ਬੁਲਾਇਆ ਪ੍ਰਸ਼ਾਦਾ ਛਕਾਉਣ ਵਾਸਤੇ। ਜਦੋਂ ਪ੍ਰਸ਼ਾਦਾ ਛਕਾਉਣ ਵਾਸਤੇ ਬੁਲਾਇਆ, ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕੀਤਾ ਨਾਬਾਲਗ ਬੱਚੇ। ਉਹਨੇ ਕੀਤਾ ਵੀ ਜਦੋਂ ਇੱਕ ਵਾਰੀ ਖੀਰ ਲੈ ਕੇ ਆਵੇ ਤਾਂ ਸੂਟ ਬਦਲ ਕੇ ਆਵੇ, ਆਪਣਾ ਪਹਿਰਾਵਾ ਬਦਲ ਕੇ ਆਵੇ। ਜਦੋਂ ਕੋਈ ਪੂੜੀਆਂ ਲੈ ਕੇ ਆਵੇ ਤੇ ਪਹਿਰਾਵਾ ਬਦਲ ਕੇ ਆਵੇ, ਹਰ ਵਾਰੀ ਪਹਿਰਾਵਾ ਬਦਲ ਕੇ ਆਵੇ। ਉਹ ਕੁਝ ਮੇਰੇ ਵਰਗੇ ਵਿੱਚ ਹੋਣਗੇ, ਉਹ ਕਹਿਣ ਵੀ ਨਹੀਂ ਇਹ ਕੋਈ ਹੋਰ ਰਾਣੀ ਉਹੀ ਹੈ, ਬਹੁਤੇ ਕਹਿਣ ਵੀ ਨਹੀਂ ਇਹ ਉਹੀ ਹੁੰਦੀ ਹੈ ਸੂਟ ਬਦਲ ਬਦਲ ਕੇ। ਖੈਰ ਇੱਕ ਨੇ ਮੇਰੇ ਵਰਗੇ ਨੇ ਕੀ ਕੀਤਾ, ਉਹਦੇ ਖੀਰ ਦਾ ਤੁਮਕਾ ਰਾਣੀ ਦੇ ਪੈਰ ਤੇ ਪਾ ਦਿੱਤਾ। ਜਦੋਂ ਰਾਣੀ ਦੇ ਪੈਰ ਤੇ ਪਾ ਦਿੱਤਾ ਤੇ ਉਹ ਸੂਟ ਬਦਲ ਕੇ ਆਈ ਤੇ ਉਹ ਤੁਮਕਾ ਉਹਨਾਂ ਨੇ ਜਦੋਂ ਵੇਖਿਆ ਪਹਿਚਾਣ ਰੱਖ ਲਈ। ਜਦੋਂ ਬਦਲ ਕੇ ਆਈ, ਜਦੋਂ ਬ- ਦੁਬਾਰਾ ਕੋਈ ਚੀਜ਼ ਵਰਤਾਉਣ ਲੱਗੀ ਤੇ ਬੱਚਿਆਂ ਨੇ ਦੇਖਿਆ ਵੀ ਰਾਣੀ ਉਹੀ ਹੈ, ਉਹ ਹੱਸਣ ਲੱਗ ਪਈ। ਉਹ ਸਾਰੇ ਬ੍ਰਾਹਮਣ ਜਿਹੜੇ ਬੱਚੇ ਉਹ ਹੱਸਣ ਲੱਗ ਪਏ। ਜਦੋਂ ਉਹ ਹੱਸਣ ਲੱਗ ਪਏ ਤਾਂ ਰਾਣੀ ਨੇ ਜਾ ਕੇ ਉਸ ਵੇਲੇ ਰਾਜੇ ਨੂੰ ਕਹਿੰਦੀ, ਜਨਮੇਜੇ ਨੂੰ, ਵੀ ਇਹਨਾਂ ਨੇ ਮੇਰਾ ਅਪਮਾਨ ਕੀਤਾ, ਇਹਨਾਂ ਨੇ ਮੇਰਾ ਅਪਮਾਨ ਕੀਤਾ। ਤੇ ਰਾਜੇ ਜਨਮੇਜੇ ਨੇ ਉਸੇ ਵੇਲੇ ਕਿਰਪਾਨ ਫੜ ਕੇ ਅਠਾਰਾਂ ਦੇ ਅਠਾਰਾਂ ਬ੍ਰਾਹਮਣਾਂ ਨੂੰ ਮਾਰ ਦਿੱਤਾ। ਕਹਿੰਦੇ ਨੇ ਵੀ ਉਹਨਾਂ ਦੀ ਬਾਲ ਹੱਤਿਆ ਦੇ ਵਿੱਚ ਅਠਾਰਾਂ ਪ੍ਰਕਾਰ ਦਾ ਕੋਹੜ ਹੋ ਗਿਆ। ਫਿਰ ਦੌੜਿਆ ਰਿਸ਼ੀ ਦੇ ਕੋਲ, ਕਿਹਾ ਮਹਾਰਾਜ ਬਚਾ ਲਓ ਮੈਨੂੰ ਹੁਣ। ਕਹਿੰਦਾ ਮੈਂ ਤੈਨੂੰ ਕਿਹਾ ਨਾ ਤੇਰੀ ਮੌਤ ਏਦਾਂ ਹੀ ਹੋਣੀ ਹੈ, ਤੂੰ ਕਹਿੰਦਾ ਵੀ ਮੈਨੂੰ ਏਦਾਂ ਕਿੱਦਾਂ ਹੋ ਗਿਆ। ਕਹਿੰਦਾ ਜੋ ਲਿਖਿਆ ਪਰਮਾਤਮਾ ਨੇ ਉਵੇਂ ਹੀ ਹੋਣਾ ਹੈ। ਲੇਖ ਨਾ ਮਿਟੈ ਹੇ ਸਖੀ ਜੋ ਲਿਖਿਆ ਕਰਤਾਰ। ਹਾਂ ਗੁਰੂ ਲੇਖ ਮਿਟਾ ਦਿੰਦਾ, ਪਰ ਗੁਰੂ ਪੂਰਾ ਹੋਵੇ, ਗੁਰੂ ਪੂਰਾ ਹੋਵੇ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਗੁਰੂ ਲੇਖ ਕੱਟਦਾ ਹੈ, ਸੁਪਨੇ ਵਿੱਚ ਕਈਆਂ ਦੇ ਲੇਖ ਕੱਟੇ ਨੇ, ਦੁਨੀ ਚੰਦ ਰਾਜੇ ਦੇ ਕੱਟੇ ਨੇ, ਬੜਿਆਂ ਦੇ ਕੱਟੇ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਸੁਪਨੇ 'ਚ ਹੀ ਕਰਮ ਕੱਟ ਦਿੱਤੇ। ਪਰ ਪਿਆਰ ਵਾਲੇ ਉਸ ਵੇਲੇ ਜਨਮੇਜੇ ਨੂੰ ਕਿਹਾ ਵੀ ਤੈਨੂੰ ਮੈਂ ਇਤਿਹਾਸ ਸੁਣਾਵਾਂਗਾ, ਤੂੰ ਹਰ ਗੱਲ ਤੇ ਹਾਂ ਹਾਂ ਕਰੀ ਜਾਣੀ। ਕਹਿੰਦੇ ਅਠਾਰਾਂ ਪ੍ਰਕਾਰ ਦਾ ਕੋਹੜ ਹੋ ਗਿਆ, ਅਠਾਰਾਂ ਦਿਨ ਦਾ ਅਧਿਆਇ ਉਹਨੂੰ ਮਹਾਭਾਰਤ ਸੁਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਗੱਲ ਆ ਗਈ ਨਾ ਅਠਾਰ੍ਹਵੇਂ ਦਿਨ ਤੇ, ਉਹਨੇ ਕਿਹਾ, ਕਹਿੰਦਾ ਭੀਮ ਸੈਨ ਨੇ ਉਸ ਵੇਲੇ ਹਾਥੀਆਂ ਨੂੰ ਦੁੰਬੋਂ ਫੜ ਫੜ ਕੇ ਆਕਾਸ਼ ਵੱਲ ਸੁੱਟਿਆ, ਅਜੇ ਵੀ ਆਕਾਸ਼ ਵਿੱਚ ਘੁੰਮਦੇ ਪਏ ਨੇ। ਕਹਿੰਦਾ ਇਹ ਕਿਵੇਂ ਹੋ ਗਿਆ? ਕਹਿੰਦਾ ਅਜੇ ਵੀ ਆਕਾਸ਼ ਵਿੱਚ ਕਿੱਥੇ ਆ ਗਏ? ਹੁਣ ਤਾਂ ਸਮਾਂ ਬੀਤ ਗਿਆ। ਕਹਿੰਦਾ ਤੇਰਾ ਬੇੜਾ ਬਹਿ ਜੇ, ਮੈਂ ਸੰਸਾਰ ਤੋਂ ਹੀ ਕੋਹੜ ਮੁਕਾ ਦੇਣਾ ਸੀ, ਪਰ ਇੱਕ ਪ੍ਰਕਾਰ ਦਾ ਕੋਹੜ ਹੁਣ ਸੰਸਾਰ ਤੇ ਵੀ ਰਹਿ ਜਾਣਾ।
ਤੇ ਪਿਆਰ ਵਾਲਿਓ, ਫਿਰ ਉਹਦੀ ਜਨਮੇਜੇ ਦੀ ਉਸੇ ਕੋਹੜ ਨਾਲ ਉਹਦੀ ਮੌਤ ਹੋਈ, ਕਿਉਂਕਿ ਜੋ ਪਰਮਾਤਮਾ ਨੇ ਲੇਖ ਲਿਖੇ ਆ ਉਹ ਮਿਟ ਨਹੀਂ ਸਕਦੀ। ਗੁਰੂ ਮਿਟਾ ਸਕਦਾ ਲੇਖ, ਜੇ ਗੁਰੂ ਦੀ ਸ਼ਰਨ ਵਿੱਚ ਪਵਾਂਗੇ, ਜੇ ਗੁਰੂ ਨੂੰ ਸਮਰਪਿਤ ਹੋਵਾਂਗੇ। ਆਓ ਲੋੜ ਹੈ ਇਸ ਚੀਜ਼ ਦੀ, ਅੱਜ ਲੋੜ ਹੈ ਗੁਰੂ ਕੋ ਸਮਰਪਿਤ ਹੋਣ ਦੀ। ਪਰ ਪਿਆਰ ਵਾਲਿਓ, ਮੈਂ ਇੱਕ ਬੇਨਤੀ ਕਰਾਂ, ਅੱਜ ਸਾਡੇ ਕੋਲ ਗੁਰੂ ਵੀ ਪੂਰਾ ਹੈ, ਸਾਡੇ ਕੋਲ ਸਾਰਾ ਕੁਝ ਪੂਰਾ ਹੈ, ਪਰ ਅਸੀਂ ਸਿੱਖ ਅਧੂਰੇ ਹੈ, ਸਾਨੂੰ ਗੁਰੂ ਤੇ ਵਿਸ਼ਵਾਸ ਨਹੀਂ। ਜਿੱਦਣ ਗੁਰੂ ਤੇ ਵਿਸ਼ਵਾਸ ਆ ਗਿਆ ਨਾ, ਉਸ ਦਿਨ ਸਾਡੀਆਂ ਲਹਿਰਾਂ ਬਹਿਰਾਂ ਹੋ ਜਾਣੀਆਂ। ਤੇ ਹਾਲਾਤ ਪਤਾ ਕੀ ਹੈ, ਸਾਨੂੰ ਗੁਰੂ ਤੇ ਭਰੋਸਾ ਨਹੀਂ ਹੁੰਦਾ, ਸ਼ਬਦ ਨਾਲ ਪਿਆਰ ਨਹੀਂ ਪੈਂਦਾ। ਸਤਿਗੁਰ ਕੀ ਪ੍ਰਤੀਤ ਨਹੀਂ ਆਈਆਂ, ਸ਼ਬਦ ਨ ਲਾਗੈ ਭਾਉ, ਉਸ ਨੂੰ ਸੁੱਖ ਨਹੀਂ ਉਪਜੈ, ਭਾਵੇਂ ਸੋ ਗੇੜਾ ਆਵੋ ਜਾਵੋ। ਜੇ ਤੇਰਾ ਸ਼ਬਦ ਨਾਲ ਪਿਆਰ ਨਹੀਂ ਪੈਂਦਾ, ਤੂੰ ਗੁਰੂ ਕੋਲ ਇੱਕ ਵਾਰ ਕੀ ਸੌ ਵਾਰੀ ਆ ਜਾ। ਪਰ ਮਾਫ ਕਰ, ਇੱਕ ਬੇਨਤੀ ਕਰਨ ਲੱਗਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਲਿਖਿਆ, ਕਹਿੰਦੇ ਨਾ ਤੇ ਘਰ ਵਾਲੇ ਇਹ ਲਾਹਾ ਲੈ ਸਕਦੇ ਨੇ, ਨਾ ਤੇ ਘਰ ਵਾਲੇ ਲੈ ਸਕਦੇ ਨੇ, ਨਾ ਪਿੰਡ ਵਾਲੇ ਤੇ ਨਾ ਰਿਸ਼ਤੇਦਾਰ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਕਿੰਨੀ ਦੁਨੀਆ ਨੇ ਲਾਹਾ ਲੈ ਲਿਆ, ਪਰ ਉਹਦੇ ਪੁੱਤਰ ਉਹ ਲਾਹਾ ਨਹੀਂ ਲੈ ਸਕੇ। ਧੰਨ ਗੁਰੂ ਅਰਜਨ ਦੇਵ ਦਾ ਪੁੱਤਰ ਬਾਬਾ ਪ੍ਰਿਥੀ ਚੰਦ ਉਹ ਲਾਹਾ ਨਹੀਂ ਲੈ ਸਕਿਆ। ਤੇ ਪਿਆਰ ਵਾਲੇ ਗੁਰੂ ਸਾਹਿਬ ਸਮਝਾਉਂਦੇ ਨੇ, ਕਹਿੰਦੇ ਆਮ ਸਾਡੀ ਕਹਾਵਤ ਨੇ, ਘਰ ਕਾ ਜੋਗੀ ਜੋਗੜਾ ਤੇ ਬਾਹਰ ਕਾ ਜੋਗੀ ਸਿੱਧ। ਤੇ ਪਿਆਰ ਵਾਲਿਓ, ਜਦੋਂ ਅਸੀਂ ਗੁਰੂ ਨੂੰ ਸਮਰਪਿਤ ਹੋ ਜਾਵਾਂਗੇ ਤੇ ਗੁਰੂ ਸਾਡੇ ਕੋਲ ਪੂਰਾ ਹੈ। ਗੁਰੂ ਤੇ ਭਰੋਸਾ ਕਰੀਏ, ਜੋ ਮੰਗਣਾ, ਦੁੱਧ ਮੰਗਣਾ, ਪੁੱਤ ਮੰਗਣਾ, ਗੁਰੂ ਦਿੰਦਾ ਹੈ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸਾਰੀ ਮਨ ਦੀਆਂ ਭੁੱਖਾਂ ਗਵਾ ਦਿੰਦਾ ਗੁਰੂ। ਤੇ ਪਿਆਰ ਵਾਲੇ, ਲੋੜ ਹੈ ਇਸ ਚੀਜ਼ ਤੇ। ਆਓ ਮੈਂ ਇੱਕ ਬੇਨਤੀ ਕਰਾਂ, ਸਮਾਂ ਬੜਾ ਕੀਮਤੀ ਹੈ, ਪਤਾ ਨਹੀਂ ਕਿਹੜੇ ਵੇਲੇ ਬੁਲਾਵਾ ਆ ਜਾਣਾ। ਸਰਫੈ ਸਰਫੈ ਸਦਾ ਸਦਾ ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਨਹੀਂ ਲੈ ਜਾਏ। ਤੇ ਪਿਆਰ ਵਾਲੇ, ਉਹ ਬੁਲਾਵਾ ਆ ਜਾਣਾ ਹੈ, ਕਿਤੇ ਇਹ ਨਾ ਹੋਵੇ ਅਸੀਂ ਗੁਰੂ ਤੋਂ ਬੇਮੁਖ ਹੋ ਕੇ ਜਾਈਏ। ਕਮ ਸੇ ਕਮ ਗੁਰੂ ਵਾਲੇ ਬਣ ਕੇ ਜਾਈਏ। ਆਪਣੀ ਜ਼ਿੰਦਗੀ ਵਿੱਚ ਨਗੂਰੇਪਨ ਦੀ ਝੂਠ ਲਾਹ ਕੇ ਗੁਰੂ ਨੂੰ ਸਮਰਪਿਤ ਹੋ ਜਾਈਏ, ਖੰਡੇ ਬਾਟੇ ਦੀ ਪੋਹਲ ਲਈਏ ਤੇ ਬੱਜਰ ਕੁਰਹਿਤਾਂ ਤੋਂ ਬਚੀਏ ਤੇ ਨਿਤ ਨੇਮੀ ਸਿੱਖ ਬਣ ਕੇ ਆਪਣਾ ਜੀਵਨ ਬਤੀਤ ਕਰੀਏ, ਤਾਂ ਜੋ ਸਾਡਾ ਲੋਕ ਵੀ ਸਵਾਰਿਆ ਜਾ ਸਕੇ, ਸਾਡਾ ਪਰਲੋਕ ਵੀ ਸਵਾਰਿਆ ਜਾ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਦਾਸ ਕੋਲ ਇੱਕ ਲਹਿਰ ਚਲਾਈ ਗਈ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਇਸ ਲਹਿਰ ਦੇ ਮੁਤਾਬਕ ਪਿੰਡਾਂ ਪਿੰਡਾਂ ਵਿੱਚ ਗੁਰਮਤਿ ਦੀਆਂ ਕਲਾਸਾਂ, ਗੁਰਬਾਣੀ ਸੰਥਿਆ, ਸ਼ਸਤਰ ਵਿੱਦਿਆ ਦੀਆਂ ਕਲਾਸਾਂ ਲਾ ਕੇ ਬੱਚਿਆਂ ਨੂੰ ਜੋੜਨ ਦਾ ਉਪਰਾਲਾ ਕੀਤਾ ਗਿਆ ਹੈ। ਇੱਕ ਮੈਂ ਆਪ ਜੀ ਨੂੰ ਬੇਨਤੀ ਕਰਨ ਲੱਗਾ ਕਿ ਵਿਦਵਾਨ ਨੇ ਕਿਹਾ, ਕਹਿੰਦੇ ਅਕਾਲ ਪੁਰਖ ਬੜਾ ਹੀ ਦਿਆਲ ਹੋਵੇ, ਤੇ ਚੰਗੀ ਤੰਦਰੁਸਤੀ ਬਖਸ਼ ਦਿੰਦਾ। ਅਕਾਲ ਪੁਰਖ ਉਸ ਤੋਂ ਵੀ ਜ਼ਿਆਦਾ ਦਿਆਲ ਹੋਵੇ, ਚੰਗਾ ਜੀਵਨ ਸਾਥੀ ਬਖਸ਼ ਦਿੰਦਾ। ਉਹਦੇ ਤੋਂ ਵੀ ਜ਼ਿਆਦਾ ਅਕਾਲ ਪੁਰਖ ਦਿਆਲ ਹੋਵੇ ਤੇ ਚੰਗੀ ਔਲਾਦ ਬਖਸ਼ ਦਿੰਦਾ ਹੈ। ਜੇ ਤਿੰਨਾਂ 'ਚ ਇੱਕ ਵੀ ਮਾੜੀ ਪੈ ਜਾਵੇ ਨਾ ਸੰਗਤ ਜੀ, ਫਿਰ ਦੇਖ ਲਓ, ਲਾ ਲਓ ਹਿਸਾਬ, ਇੱਕ ਵਾਰ ਸੂਈ ਤੇ ਨੱਕੇ ਚੋਂ ਲੰਘਾ ਦਿੰਦੀ ਹੈ। ਤੇ ਆਓ ਆਪਣੇ ਪਰਿਵਾਰਾਂ ਨੂੰ ਬਚਾ ਲਈਏ, ਆਪਣੇ ਪਰਿਵਾਰਾਂ ਨੂੰ ਬਚਾ ਲਈਏ।